ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਹੈ ਔਰ ਦੱਸ ਦਈਏ ਕਿ ਅੱਜ ਇਸ ਜਗ੍ਹਾ ਯਾਨੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਹੈ ਔਰ ਇਸ ਮੰਦਿਰ ਦੇ ਵਿੱਚ ਅੱਜ ਇੱਕ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਟੀਮ ਦੀ ਇੱਕ ਮੀਟਿੰਗ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਦੇ ਨਾਲ, ਜੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਜਾਵੇਗੀ, ਕਿਸ ਤਰ੍ਹਾਂ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇਗਾ, ਲੋਕਾਂ ਦੇ ਅੰਦਰ ਕਿਸ ਤਰ੍ਹਾਂ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਘਰ ਘਰ ਕਿਸ ਤਰ੍ਹਾਂ ਪਹੁੰਚਾਇਆ ਜਾਵੇਗਾ। ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਪਹੁੰਚੇ ਨੇ। ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਮੋਹਾਲੀ, ਡਿਸਟ੍ਰਿਕਟ ਮੋਹਾਲੀ ਤੋਂ ਪਹੁੰਚੇ ਨੇ। ਕਮਲਜੀਤ ਸਿੰਘ ਜੇਈ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਵਾਂ ਸ਼ਹਿਰ ਤੋਂ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਰਦਾਰ ਨਿਰਮਲ ਸਿੰਘ ਜੀ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਲੁਧਿਆਣਾ ਨੂੰ ਕਵਰ ਕਰਦੇ ਨੇ ਔਰ ਲੁਧਿਆਣਾ ਦੇ ਉਹ ਪ੍ਰੈਜ਼ੀਡੈਂਟ ਨੇ। ਮਤਲਬ ਅੱਜ ਪੂਰੇ ਪੰਜਾਬ ਦੀਆਂ ਤਕਰੀਬਨ ਕਹਿ ਸਕਦੇ ਹਾਂ ਕਿ 6 ਤੋਂ 7 ਜਿਹੜੇ ਡਿਸਟ੍ਰਿਕਟ ਨੇ ਉਹਨਾਂ ਦੇ ਪ੍ਰੈਜ਼ੀਡੈਂਟ ਇਸ ਜਗ੍ਹਾ 'ਚ ਮੀਟਿੰਗ ਕਰਨਗੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਜਿਹੜਾ ਹੈ ਔਰ ਡਿਸਟ੍ਰਿਕਟ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੁਹੱਲਾ ਹੈ ਭੂਸ਼ਣਪੁਰਾ। ਭੂਸ਼ਣਪੁਰਾ ਦੇ ਵਿੱਚ ਇਸ ਸਮੇਂ ਟੀਮ ਜਿਹੜੀ ਬੈਠੀ ਹੋਈ ਹੈ ਔਰ ਚੰਦ ਕੁ ਮਿੰਟਾਂ ਦੇ ਵਿੱਚ ਜਿਹੜੀ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਮੱਦੇਨਜ਼ਰ ਰੱਖਦਿਆਂ ਇਹ ਮਤਲਬ ਜਿਹੜੀ ਹੈ ਮੀਟਿੰਗ ਉਹ ਆਰੰਭ ਕੀਤੀ ਜਾਵੇਗੀ। ਪਾਵਰ ਆਫ ਸੋਸ਼ਲ ਯੂਨਿਟੀ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸ਼ਿੱਦਤ ਦੇ ਨਾਲ ਇਸ ਟੀਮ ਦਾ ਹਰ ਮੈਂਬਰ ਲੱਗਾ ਹੋਇਆ ਹੈ। ਖਾਸ ਕਰਕੇ ਉਹਨਾਂ ਲੋਕਾਂ ਦੇ ਅੰਦਰ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਪਾਵਰ ਆਫ ਸੋਸ਼ਲ ਯੂਨਿਟੀ ਚੱਲੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਬਕਾਇਦਾ ਤੌਰ ਤੇ ਤੁਹਾਡੇ ਘਰ ਵੀ ਪਹੁੰਚੇਗੀ ਔਰ ਤੁਹਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਵੀ ਜਿਹੜਾ ਹੈ ਉਹ ਡਿਸਕਸ ਕਰੇਗੀ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮੀਟਿੰਗਸ ਹੈ ਉਹਨਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ, ਕੱਲ ਕਿਤੇ ਹੋਰ ਹੋਏਗੀ, ਪਰਸੋਂ ਕਿਤੇ ਹੋਰ ਹੋਏਗੀ ਔਰ ਇਸ ਤਰ੍ਹਾਂ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਘਰ ਘਰ ਜਿਹੜਾ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਔਰ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ PSEB SC officers and employee association Punjab ਦੇ ਜਿਹੜੇ ਬਤੌਰ ਪ੍ਰੈਜ਼ੀਡੈਂਟ ਵਿਚਰ ਰਹੇ ਨੇ ਔਰ ਉਹਨਾਂ ਦੀ ਅਣਥੱਕ ਮਿਹਨਤ ਸਦਕਾ ਅਸੀਂ ਲੋਕ ਜਿਹੜੇ ਨੇ ਲੋਕਾਂ ਦੇ ਲੋਕਾਂ ਵਿੱਚ ਵਿਚਰ ਰਹੇ ਹਾਂ। ਔਰ ਆਪਾਂ ਮੀਟਿੰਗ ਤੇ ਮਾਰਦੇ ਹਾਂ ਨਜ਼ਰ ਔਰ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਆਪਾਂ ਮਾਰਦੇ ਹਾਂ ਪੂਰੀ ਮੀਟਿੰਗ ਦੀਆਂ ਗੱਲਾਂ ਬਾਤਾਂ ਤੇ ਇੱਕ ਨਜ਼ਰ। POSU-NAMA YouTube channel ਦੀ ਟੀਮ ਅੱਜ ਸ਼੍ਰੀ ਅੰਮ੍ਰਿਤਸਰ ਪਹੁੰਚੀ ਹੈ ਔਰ ਸਤਿਗੁਰੂ ਰਵਿਦਾਸ ਜੀ ਦੇ ਅਸੀਂ ਮੰਦਿਰ ਦੇ ਵਿੱਚ ਇਸ ਸਮੇਂ ਵਿਰਾਜਮਾਨ ਹੈ, ਸਾਰੇ ਬੈਠੇ ਹੋਏ ਨੇ। ਪਾਵਰ ਆਫ ਸੋਸ਼ਲ ਯੂਨਿਟੀ ਦੀ ਅੱਜ ਇੱਥੇ ਵਿਚਾਰਧਾਰਾ ਨੂੰ ਲੈ ਕੇ ਡਿਸਕਸ ਕੀਤਾ ਜਾਏਗਾ ਔਰ ਕਿਸ ਤਰ੍ਹਾਂ ਅਸੀਂ ਸਮਾਜ ਦੇ ਵਿੱਚ ਸਾਡੇ ਲੋਕਾਂ ਨੂੰ, ਆਪਣੇ ਲੋਕਾਂ ਨੂੰ ਇੱਕ ਮੰਚ ਤੇ ਇਕੱਠਾ ਕਰ ਸਕੀਏ। ਮੇਰੇ ਨਾਲ ਮਿਸਟਰ ਥਾਪਾ ਜੀ ਇਸ ਸਮੇਂ ਜੁੜੇ ਹੋਏ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਜੈ ਭੀਮ, ਜੈ ਭਾਰਤ।
ਮੈਂ ਨਰਿੰਦਰ ਸਿੰਘ ਥਾਪਾ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਮਜੀਠਾ ਰੋਡ। ਅੱਜ ਅਸੀਂ ਫਕੀਰ ਚੰਦ ਜੱਸਲ ਜੀ, ਜਿਹਦੀ ਅਗਵਾਈ ਹੇਠ ਭੂਸ਼ਣਪੁਰਾ ਹੈੱਡ ਆਫਿਸ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀ ਸੋਚ ਸੀਗੀ, ਜੋ ਉਹਨਾਂ ਦੀ ਫਿਲਾਸਫੀ ਸੀਗੀ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਅੱਜ ਇੱਥੇ ਇੱਕ ਸੈਮੀਨਾਰ ਕਰਾ ਰਹੇ ਨੇ ਜਿਹਦੇ ਵਿੱਚ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਲੋਕਾਂ ਦੇ ਵਿੱਚ ਰੱਖਿਆ ਜਾਏਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੀ ਸੋਚ ਨੂੰ ਕਿਸ ਤਰ੍ਹਾਂ ਅੱਗੇ ਹੀ ਲਿਜਾ ਕੇ ਆਪਣੇ ਸਮਾਜ ਨੂੰ ਅੱਗੇ ਕਿਸ ਤਰ੍ਹਾਂ ਲਿਜਾਣਾ।
ਜੀ,
ਅੱਜ ਲੋੜ ਹੈ, ਜਿਹੜਾ ਸਮਾਜ ਸਾਡਾ ਖਿਲ ਰਿਹਾ ਉਸ ਨੂੰ ਪਹਿਲਾਂ ਇਕੱਠਿਆ ਕਰਨ ਦੀ ਲੋੜ ਹੈ। ਉਸ ਤੋਂ ਬਾਅਦ ਪਿਛਲੇ ਸਮੇਂ ਦੇ ਵਿੱਚ ਸਾਡੇ ਰਹਿਬਰ ਦਾ ਜਨਮ ਦਿਹਾੜਾ ਮਨਾਇਆ ਗਿਆ, ਬੜੀ ਖੁਸ਼ੀ ਹੋਈ। ਇੱਕ ਜੋ ਬੀਜ ਬੀਜਿਆ ਸੀਗਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹ ਉੱਗਿਆ, ਉਹਨੂੰ ਬੂਰ ਲੱਗਿਆ। ਪਰ ਅਫਸੋਸ ਦੀ ਗੱਲ ਹੈ, ਜਦੋਂ ਬੂਰ ਲੱਗਦਾ ਉਹਨੂੰ ਜਦੋਂ ਫਲ ਪੈਂਦਾ ਉਹਨੂੰ ਫਿਰ ਢੇਮਾਂ ਵੱਜਦੀਆਂ ਨੇ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਦੂਸਰੇ ਲੋਕ ਇਸ ਨੂੰ ਵੇਖ ਕੇ ਉਹਨਾਂ ਤੇ ਸਾਡੇ ਛਾਪਾ ਮਾਰਨਗੇ ਵਿਚਾਰਾਂ ਤੇ, ਸਾਨੂੰ ਸਾਡੀ ਵਿਚਾਰਧਾਰਾ ਨੂੰ ਅਲੱਗ-ਅਲੱਗ ਕਰਨ ਵਾਸਤੇ ਕਈ ਕੁਝ ਆਪਣੇ ਕਰਨਗੇ। ਪਰ ਸਾਨੂੰ ਚਾਹੀਦਾ ਆਪਣੇ ਸਮਾਜ ਨੂੰ ਇਕੱਠਾ ਕਰਨ ਵਾਸਤੇ ਇਕਜੁੱਟ ਹੋ ਕੇ ਜੋ ਬਾਬਾ ਸਾਹਿਬ ਦੀ ਸੋਚ ਸੀਗੀ, ਪੜ੍ਹੋ ਜੁੜੋ ਤੇ ਸੰਘਰਸ਼ ਕਰੋ। ਅਸੀਂ ਪੜ੍ਹ ਗਏ, ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਪੜ੍ਹ ਗਏ, ਨੌਕਰੀਆਂ ਲੈ ਲਈਆਂ, ਆਰਥਿਕ ਪੱਖੋਂ ਠੀਕ ਹੋ ਗਏ ਸਮਾਜਿਕ ਪੱਖੋਂ, ਪਰ ਰਾਜਨੀਤਿਕ ਤੌਰ ਤੇ ਅਜੇ ਅਸੀਂ ਬਹੁਤ ਥੱਲੇ ਆ। ਬਾਬਾ ਸਾਹਿਬ ਨੇ ਕਿਹਾ ਸੀ, ਜਿੰਨਾ ਚਿਰ ਰਾਜ ਸੱਤਾ ਤੁਹਾਡੇ ਹੱਥ 'ਚ ਨਹੀਂ ਆਉਂਦੀ ਓਨਾ ਚਿਰ ਤੁਸੀਂ ਗੁਲਾਮ ਰਹੋਗੇ। ਜਿੰਨਾ ਚਿਰ ਤੁਸੀਂ ਆਪਣੀ ਸੱਤਾ ਨੂੰ ਕਾਬਜ਼ ਨਹੀਂ ਹੁੰਦੇ ਓਨਾ ਚਿਰ ਕੋਈ ਵੀ ਫੈਸਲੇ ਨਹੀਂ ਲੈ ਸਕੇ। ਸੋ ਸਾਨੂੰ ਚਾਹੀਦਾ ਇਕੱਠੇ ਹੋ ਕੇ ਰਾਜ ਸੱਤਾ ਦੇ ਕਾਬੂ ਕਰਕੇ, ਕਾਬਜ਼ ਹੋ ਕੇ ਇਸ ਸਮਾਜ
ਪਰ ਥਾਪਾ ਸਾਹਿਬ, ਜਿਹੜੇ ਰਾਜ ਸੱਤਾ ਦੇ ਇਸ ਕਬਜ਼ ਨੇ, ਬਹੁਤ ਸਾਰੇ ਇਸ ਸਮੇਂ 29-30 ਦੇ ਕਰੀਬ ਐਸਸੀ ਸਮਾਜ ਦੇ ਨਾਲ ਸੰਬੰਧਿਤ ਨੇ, ਉਹ ਕਿਹੜਾ ਬੋਲਦੇ ਆ ਉੱਥੇ ਜਾ ਕੇ? ਉਹਨਾਂ ਦੇ ਮੂੰਹ ਨੂੰ ਇਹੋ ਜਿਹੀ ਕੀ ਗੱਲ ਹੈ ਕਿ ਉਹਨਾਂ ਤੇ ਕੋਈ ਪ੍ਰੈਸ਼ਰ ਹੈ? ਕਿਉਂ ਨਹੀਂ ਸਮਾਜ ਦੀ ਗੱਲ ਕਰਦੇ ਉੱਥੇ?
ਉਹਦੇ ਵਿੱਚ ਇੱਕ ਬਹੁਤ ਵੱਡਾ ਧੱਕਾ ਲੱਗਾ, ਜਿਹੜਾ ਇਹ ਪਾਰਟੀਆਂ ਨੂੰ ਚੁਣ ਕੇ ਜਦੋਂ ਆਉਂਦੇ ਨੇ ਸਾਡੇ ਐਸਸੀ ਸਮਾਜ ਦੇ, ਉਹ ਪ੍ਰੈਸ਼ਰ ਥੱਲੇ ਕੰਮ ਕਰਦੇ ਨੇ।
ਕਿਉਂ, ਕਿਸ ਗੱਲ ਦਾ ਪ੍ਰੈਸ਼ਰ ਹੈ?
ਕਿਉਂਕਿ ਜੋ ਪੂਨਾ ਪੈਕਟ ਸੀਗਾ ਬਾਬਾ ਸਾਹਿਬ ਦੀ ਸੋਚ ਦਾ, ਉਹ ਸਾਨੂੰ ਵੱਖਰੀ ਵੋਟ ਦਾ ਅਧਿਕਾਰ ਜੇ ਮਿਲ ਜਾਂਦਾ ਤੇ ਅਸੀਂ ਆਪਣੀ ਸੋਚ ਦੇ ਮੁਤਾਬਕ ਪਾਰਲੀਮੈਂਟ 'ਚ, ਅਸੈਂਬਲੀ 'ਚ ਗੱਲ ਕਰਦੇ। ਪਰ ਅੱਜ ਅਫਸੋਸ ਦੀ ਗੱਲ ਹੈ ਕਿ ਅੱਜ ਅਸੀਂ ਜਿਸ ਪਾਰਟੀ ਦੇ ਵਿੱਚੋਂ ਚੁਣ ਕੇ ਰਿਜ਼ਰਵੇਸ਼ਨ 'ਚ ਜਾਂਦੇ ਹਾਂ, ਉਹ ਪ੍ਰੈਸ਼ਰ ਥੱਲੇ ਕੰਮ ਕਰਦੇ ਹਾਂ। ਇੰਡੀਪੈਂਡੈਂਟ ਜਦੋਂ ਕੰਮ ਕਰਨਗੇ ਸਾਡੇ ਪੋਲੀਟੀਸ਼ੀਅਨ, ਉਦੋਂ ਸਾਡਾ ਸਮਾਜ ਅੱਗੇ ਵਧੇਗਾ ਔਰ ਸਮਾਜ ਦੀ ਸੋਚ ਜਿਹੜੀ ਹੈ ਬਦਲੇਗੀ।
ਬਿਲਕੁਲ ਬਿਲਕੁਲ ਬਿਲਕੁਲ। ਮੇਰੇ ਨਾਲ ਸੂਝਵਾਨ ਲੋਕ ਮੇਰੇ ਵੀਰ ਜੁੜੇ ਨੇ। ਵੀਰ ਜੀ, ਕੀ ਨਾਮ ਹੈ ਆਪ ਜੀ ਦਾ? ਚਮਨ ਲਾਲ ਜੀ। ਚਮਨ ਲਾਲ ਜੀ, ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੀ ਇੱਥੇ ਮੀਟਿੰਗ ਹੈ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕੀਤਾ ਜਾਏਗਾ। ਕਿਸ ਤਰ੍ਹਾਂ ਆਪਾਂ ਆਪਣੇ ਸਮਾਜ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠਾ ਕਰ ਸਕਦੇ ਹਾਂ?
ਦੇਖੋ ਜੀ, ਸਾਡੇ ਜਿਹੜੇ ਸਮਾਜ ਦੇ ਜਿੰਨੇ ਲੋਕੀ ਆ ਨਾ, ਸਾਰੇ ਵੰਡੇ ਹੋਏ ਆ ਪੁੱਛ।
ਹਾਂ,
ਕੋਈ ਰਾਧਾ ਸੁਆਮੀ ਹੈ, ਕੋਈ ਨਿਰੰਕਾਰੀ ਹੈ, ਕੋਈ ਕਿਸੇ ਬਾਬੇ ਦੇ ਮਗਰ ਲੱਗਾ ਹੋਇਆ, ਕਿਸੇ ਬਾਬੇ ਦੇ ਮਗਰ ਲੱਗਾ ਹੋਇਆ। ਸਾਡੇ ਆਪਣੇ ਜਿਹੜੇ ਬਾਬੇ ਆ ਉਹ ਵੀ ਯੂਨਾਈਟਿਡ ਨਹੀਂ ਇੱਕ ਮੰਚ ਦੇ ਉੱਪਰ।
ਤੇ ਬਹੁਤੀ ਕਿਉਂਕਿ ਲੋਕੀ ਜਿਹੜੇ ਵੇਖੋ ਬੁੱਧੀਜੀਵੀਆਂ ਦੀ ਤੇ ਘੱਟ ਸੁਣਦੇ ਆ, ਬਾਬਿਆਂ ਦੀ ਜ਼ਿਆਦਾ ਸੁਣਦੇ ਆ।
ਜੀ।
ਤੇ ਜੇ ਉਹ
ਨਹੀਂ, ਇਹਦਾ ਕਾਰਨ ਕੀ ਹੋਇਆ? ਲੋਕ ਇੱਧਰ ਨੂੰ ਕਿਉਂ ਨਹੀਂ ਜੁੜ ਸਕੇ? ਕਿਤੇ ਆਪਣੀ ਕਮੀ ਤਾਂ ਨਹੀਂ ਰਹਿ ਗਈ ਕਿ ਆਪਾਂ ਲੋਕ ਉਹਨਾਂ ਤੱਕ ਉਹਨਾਂ ਨੂੰ ਸਮਝਾਉਣ ਦੇ ਉਸ ਭਾਸ਼ਾ ਦਾ ਇਸਤੇਮਾਲ ਹੀ ਨਹੀਂ ਕੀਤਾ ਜਿਸ ਨਾਲ ਉਹ ਸਮਝ ਜਾਣ?
ਬਿਲਕੁਲ, ਸਾਡੇ ਵੇਖੋ ਬਹੁਤੇ ਜਿਹੜੇ ਆ ਨਾ, ਕੋਈ ਹਾਈ ਇੰਟੈਲੈਕਚੁਅਲ ਤੇ ਹੈ ਹੀ ਨਹੀਂ।
ਹੂੰ
ਸਾਨੂੰ ਉਹਨਾਂ ਦੇ ਲੈਵਲ ਤੇ ਜਾ ਕੇ ਸਮਝਾਉਣਾ ਪਏਗਾ ਕਿ ਆਪਣੇ ਵਾਸਤੇ ਜਿਹੜੇ ਆ, ਜੋ ਬਾਬਾ ਸਾਹਿਬ ਨੇ ਜੋ ਸਾਡੇ ਵਾਸਤੇ ਕੀਤਾ ਵਾ, ਉਹਨੂੰ ਚੇਤਾ ਕਰੋ।
ਜੀ।
ਇਹ ਹੁਣ ਸਾਧੂ ਸੰਤ ਸਾਨੂੰ ਭਾਰ ਨਹੀਂ ਲਗਾ ਸਕਦੇ। ਜੋ ਵਰਤਮਾਨ ਰਾਜਨੀਤਿਕ ਪ੍ਰੋਬਲਮਸ ਚੱਲ ਰਹੀਆਂ ਵਾ, ਉਹਦੇ ਹੱਲ ਇਹ ਆ, ਸਾਨੂੰ ਯੂਨਾਈਟ ਹੋਣਾ ਹੀ ਪੈਣਾ, ਨਹੀਂ ਤੇ ਵਾਰੀ ਵਾਰੀ ਫਿਰ ਸਾਰਿਆਂ ਨੂੰ ਰਗੜਦਾ ਲੱਗੂਗਾ।
ਹੂੰ ਜੀ, ਬਿਲਕੁਲ ਵੀ, ਬਿਲਕੁਲ। ਸਰ, ਕੀ ਨਾਮ ਹੈ ਆਪ ਜੀ?
ਲక్ష్ਮਣ ਦਾਸ ਜੀ।
ਲਕਸ਼ਮਣ ਜੀ, ਪਹਿਲਾਂ ਤੁਹਾਡਾ POSU-NAMA YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਮੀਟਿੰਗ ਨੂੰ ਲੈ ਕੇ ਮੇਰੇ ਜ਼ਿਹਨ ਦੇ ਵਿੱਚ ਦੋ ਸਵਾਲ ਹੈ। ਇੱਕ ਪਾਸੇ ਆਪਾਂ 85% ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅੱਜ ਤੱਕ ਕੁਝ ਵੀ ਨਹੀਂ ਕਰ ਸਕੇ। ਕਮੀ ਕਿੱਥੇ ਹੈ ਸਰ?
ਹਾਲੇ ਆਪਣੇ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਤਾਂ ਜਿਹੜੀ ਹੈ ਨਾ ਆਪਣੀ ਸੋਚ ਆ, ਨੇਚਰ ਆ, ਉਸ ਲੈਵਲ ਤੱਕ ਅਸੀਂ ਆਏ ਨਹੀਂ।
ਹੂੰ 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 ਕੀ ਕਦੋਂ ਆਉਣਾ, ਕਦੋਂ ਆਵਾਂ?
ਸਾਡੀ ਹਾਲੇ ਇਹ ਬਸ ਇਦਾਂ ਹੀ ਆ, ਮੀਟਿੰਗਾਂ ਦੇ ਨਾਲ ਜਦੋਂ ਇੱਕ ਦੂਜੇ ਨਾਲ ਡਿਸਕਸ਼ਨ ਕਰਨੀ, ਉਹ ਉਨੀ ਹਾਲੇ ਸਮਝ ਬਣੀ ਨਹੀਂ।
ਹੂੰ
ਹਾਲੇ ਅਸੀਂ ਗੁਲਾਮੀ 'ਚ ਹੀ ਤੁਰੇ ਫਿਰਦੇ ਹਾਂ
ਜੀ, ਨਹੀਂ, ਮੈਂ ਉਹੀ ਗੱਲ ਕਰ
ਔਰ ਸਮਝ ਲੈਣੀ ਵੀ ਨਹੀਂ ਚਾਹੁੰਦੇ।
ਹੂੰ
ਅਸੀਂ ਜਿੰਨੀ ਕਿਹਾ ਉਸ ਲੈਵਲ ਤੱਕ ਪਹੁੰਚਣਾ ਵੀ ਨਹੀਂ ਚਾਹੁੰਦੇ ਜ਼ਿਆਦਾ। ਮਤਲਬ ਕਿ ਕਈ ਪੀੜ੍ਹੀਆਂ ਜਦੋਂ ਗੁਲਾਮ ਹੋ ਜਾਂਦੀਆਂ, ਉਹਨੂੰ ਮਤਲਬ ਕਿ ਹੌਲੀ ਹੌਲੀ ਡਿਸਕਸ਼ਨ ਦੇ ਨਾਲ ਹੀ ਅਪ ਲਿਆਂਦਾ ਜਾ ਸਕਦਾ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਕੀਤੀ, ਬਹੁਤ ਹੀ ਵਧੀਆ। ਖੈਰ, ਕਿਸੇ ਵੀ ਬਰਤਨ ਦੀ ਜਦੋਂ ਮਤਲਬ ਉੱਪਰ ਕਾਲਖ ਲੱਗੀ ਹੋਵੇ ਨਾ, ਉਸ ਨੂੰ ਮਾਂਜ ਮਾਂਜ ਕੇ, ਚੰਗੀ ਤਰ੍ਹਾਂ ਮਾਂਜ ਮਾਂਜ ਕੇ ਉਹਦੇ ਵਿੱਚੋਂ ਚਮਕ ਨਿਕਲਦੀ ਹੈ, ਔਰ ਜਦੋਂ ਉਸ ਬਰਤਨ ਦੀ ਚਮਕ ਦਾ ਲਿਸ਼ਕਾਰਾ ਪੈਂਦਾ, ਫਿਰ ਪੂਰੇ ਸਮਾਜ ਨੂੰ ਰੌਸ਼ਨ ਕਰਦੇ ਨੇ। ਕੀ ਨਾਮ ਹੈ ਸਰ?
ਰਮੇਸ਼ ਅਤਰੀ।
ਅਤਰੀ ਸਾਹਿਬ, ਅਤਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਅੱਜ ਮੀਟਿੰਗ ਹੈ ਸਤਿਗੁਰੂ ਰਵਿਦਾਸ ਜੀ ਦੇ ਮੰਦਿਰ ਦੇ ਵਿੱਚ, ਕੀ ਡਿਸਕਸ ਕੀਤਾ ਜਾਏਗਾ? ਔਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਸਮਾਜ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਕਰਾਉਣ ਦਾ ਯਤਨ ਕੀਤਾ ਜਾਏ।
ਵੇਖੋ ਜੀ, ਬਹੁਤ ਸਾਲ ਪਹਿਲੇ ਰਵਿਦਾਸ ਮਹਾਰਾਜ ਨੇ ਕਿਹਾ ਸੀਗਾ, ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਠੀਕ ਆ, ਬਾਬਾ ਸਾਹਿਬ ਨੇ ਵੀ ਸਾਨੂੰ ਇਹ ਕਹਿ ਦਿੱਤਾ ਵੀ ਤੁਸੀਂ ਐਜੂਕੇਟ, ਆਰਗੇਨਾਈਜ਼ ਐਂਡ ਸਟਰਗਲ। ਠੀਕ ਆ, ਪਰ ਉਸ ਚੀਜ਼ ਤੇ ਅਸੀਂ ਅੱਜ ਤੱਕ ਪਹੁੰਚੇ ਨਹੀਂ ਆ, ਕਿਉਂਕਿ ਸਾਡੇ ਜਿਹੜਾ ਸਮਾਜ ਸਾਡਾ ਜ਼ਿਆਦਾ ਪਛੜਿਆ ਹੈਗਾ। ਸਾਡੇ ਬੰਦੇ ਤੇ ਜਿਹੜੇ ਆ ਉਹ ਥੋੜ੍ਹਿਆਂ ਥੋੜ੍ਹਿਆਂ ਪੈਸਿਆਂ ਤੇ ਵਿਕ ਜਾਂਦੇ ਹੈਗੇ ਆ, ਤੇ ਜਿਹੜੇ ਸਾਡੇ ਪੈਰੋਕਾਰ ਆ ਪੂਰੇ ਪੂਰੇ, ਉਹਨਾਂ ਦੇ ਆਪਣੇ ਹਿੱਤ ਛੁਪੇ ਆ। ਜੇ ਕੋਈ ਜਿਹੜੀ ਵੀ ਪਾਰਟੀ ਵਿੱਚ ਜਾਂਦਾ, ਉਹ ਪਾਰਟੀ ਵਾਲੇ ਨੂੰ ਪਹਿਲਾਂ ਮਨਾਉਂਦੇ ਆ ਕਿ ਤੂੰ ਆਪਣੇ ਸਮਾਜ ਬਾਰੇ ਨਹੀਂ ਸੋਚਣਾ, ਜਿਹੜੀ ਸੋਚ ਸਾਡੀ ਪਾਰਟੀ ਆ ਤੂੰ ਉਹਦੇ ਨਾਲ ਜੁੜਨਾ।
ਮਤਲਬ ਪ੍ਰੈਸ਼ਰ ਹੇਠ ਆ ਜਾਂਦੇ।
ਪ੍ਰੈਸ਼ਰ ਹੇਠ ਆ ਜਾਂਦੇ ਆ। ਹੁਣ ਜਿੰਨੇ ਸਾਡੇ ਐਮਪੀ ਹੈਗੇ ਆ, ਜੇ ਬਾਈ ਚਾਂਸ ਇਕੱਠੇ ਹੋ ਕੇ ਸਾਰੇ ਜਣੇ ਅਗਰ ਇਕੱਠੇ ਹੋ ਕੇ ਕਹਿ ਦੇਣ ਵੀ ਅਸੀਂ ਆਹ ਕੰਮ ਨਹੀਂ ਕਰਨਾ ਹੈਗਾ, ਤੇ ਗੌਰਮੈਂਟ ਦੀ ਜ਼ਰੂਰਤ ਨਹੀਂ ਕਿ ਉਹ ਕੰਮ ਕਰ ਜੇ। ਲੇਕਿਨ ਸਾਡੇ ਜਿਹੜੇ ਜਿੰਨੇ ਵੀ ਐਮਪੀ ਹੈਗੇ ਆ, ਉਹ ਖਾਂਦੇ ਤੇ ਬਾਬਾ ਸਾਹਿਬ ਦਾ ਨੇ, ਇਲੈਕਸ਼ਨ ਤੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਹੇਠਾਂ ਹੋਏ ਆ, ਪਰ ਉਹ ਕੰਮ ਉਹਨਾਂ ਵਾਸਤੇ ਕਰਦੇ ਆ।
ਬਿਲਕੁਲ। ਅੱਛਾ ਅਤਰੀ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੁਣ ਇਲੈਕਸ਼ਨ ਆ ਰਹੀ ਹੈ, ਇਹਨਾਂ ਲੋਕਾਂ ਨੇ ਤਾਂ ਪਹਿਲਾਂ ਹੀ ਖਤਮ ਕਰ ਦਿੱਤਾ ਹੈ, ਠੀਕ ਹੈ ਨਾ? ਹੁਣ ਇਲੈਕਸ਼ਨ ਹੈ ਔਰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਪਰਖੋ ਔਰ ਪਰਖ ਕੇ ਵੋਟ ਦਿਓ?
ਬਿਲਕੁਲ, ਇਹਨਾਂ ਨੂੰ ਪਰਖਣਾ ਚਾਹੀਦਾ। ਇਹਨਾਂ ਨੂੰ ਪਹਿਲਾਂ ਜਿਹੜਾ ਵੀ ਵੋਟ ਤੁਹਾਡੇ ਕੋਲ ਲੈਣਾ ਹੁੰਦਾ, ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਆਪਣੀਆਂ ਮੰਗਾਂ ਮਨਾਓ ਵੀ ਇਹ ਮੰਗਾਂ ਤੂੰ ਪੂਰੀਆਂ ਕਰ ਸਕਦਾ ਤੇ ਫਿਰ ਤੈਨੂੰ ਅਸੀਂ ਵੋਟ ਦੇਣਾ, ਨਹੀਂ ਤੇ ਤੈਨੂੰ ਅਸੀਂ ਵੋਟ ਨਹੀਂ ਦੇਣਾ।
ਜਾਂ ਤੂੰ ਸਾਡੇ ਸਮਾਜ ਬਾਰੇ।
ਨਹੀਂ, ਉਹ ਫਿਰ ਕਹਿ ਦੇਗਾ ਮੈਂ ਮੰਗਾਂ ਮੰਨਾਂਗਾ, ਫਿਰ ਕਹਿ ਦੇਗਾ ਕਿ 70 75 ਸਾਲ ਤੋਂ ਆਹ ਹੀ ਹੁੰਦਾ ਆ ਰਿਹਾ।
ਹਾਂ, ਇਹੀ ਹੁੰਦਾ ਰਿਹਾ, ਲੇਕਿਨ ਇਹਨਾਂ ਨੂੰ ਚੰਗੀ ਤਰ੍ਹਾਂ ਟਰਕਾਓ। ਜਿਹੜੇ ਬੰਦੇ ਸਾਡੇ ਆਂਦੇ, ਆਪਣੇ ਬੰਦਿਆਂ ਨੂੰ ਖਾਸ ਕਰ ਕਹੋ ਵੀ ਜੇ ਤੁਸੀਂ ਸਮਾਜ ਦੀ ਗੱਲ ਨਹੀਂ ਕਰਨੀ ਤੇ ਅਸੀਂ ਤੁਹਾਨੂੰ ਵੋਟ ਨਹੀਂ ਦੇਣਾ।
ਬਿਲਕੁਲ ਬਿਲਕੁਲ। ਮੇਰੇ ਨਾਲ ਇੱਕ ਬਹੁਤ ਸੂਝਵਾਨ ਐਕਸ ਸਰਵਿਸਮੈਨ ਸਰਦਾਰ, ਕੀ ਨਾਮ ਹੈ ਵੀਰ ਜੀ?
ਕਸ਼ਮੀਰ ਸਿੰਘ।
ਸਰਦਾਰ ਕਸ਼ਮੀਰ ਸਿੰਘ ਜੀ ਇਸ ਸਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਰਵਿਦਾਸ ਜੀ ਦੇ ਮੰਦਿਰ 'ਚ ਅੱਜ ਮੀਟਿੰਗ ਦੇ ਵਿੱਚ ਪਹੁੰਚੇ ਨੇ। ਸਰ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਖਿਲਚੀਆਂ ਦੇ ਲਾਗੇ ਪਿੰਡ ਹੈ ਬੇਰੀਆਂ ਵਾਲਾ ਜੀ।
ਜੀ ਜੀ ਜੀ।
ਹਾਂਜੀ।
ਪਾਵਰ ਆਫ ਸੋਸ਼ਲ ਯੂਨਿਟੀ ਦੀ ਕੋਸ਼ਿਸ਼ ਹੈ ਕਿ ਸਮਾਜ ਅਲੱਗ-ਅਲੱਗ ਬਿਖਰਿਆ ਸਮਾਜ ਉਸ ਨੂੰ ਇੱਕ ਪਲੇਟਫਾਰਮ ਤੇ ਇਕੱਤਰ ਕੀਤਾ ਜਾਵੇ, ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ ਉਹਨਾਂ ਨੂੰ ਘਰ ਘਰ ਪਹੁੰਚਾਇਆ ਜਾਵੇ।
ਹਾਂਜੀ, ਬਿਲਕੁਲ ਠੀਕ ਹੈ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਸਾਡੀ ਏਕਤਾ ਨਹੀਂ ਹੁੰਦੀ, ਓਨਾ ਚਿਰ ਅਸੀਂ ਕੁਝ ਵੀ ਮਤਲਬ ਕਿਸੇ ਤਰੀਕੇ ਦੀ ਵੀ ਗਿਣਤੀ 'ਚ ਨਹੀਂ ਆ ਸਕਦੇ।
ਨਹੀਂ ਆ ਸਕਦੇ।
ਵੇਖੋ ਜੀ, ਇੱਕ ਪੁਰਾਣੀ ਕਹਾਵਤ ਹੈ ਕਿ ਸ਼ਿਕਾਰੀ ਨੇ ਜਾਲ ਲਾਇਆ ਸੀ ਕਬੂਤਰ ਫੜਨ ਨੂੰ, ਤੇ ਕਬੂਤਰ ਇਕੱਠੇ ਹੋ ਕੇ ਜਦੋਂ ਜਾਲ ਵਿੱਚ ਫਸੇ, ਉਹਨਾਂ ਏਕਤਾ ਕੀਤੀ ਔਰ ਉਹਨਾਂ ਕਬੂਤਰ ਦਾ ਜਾਲ ਹੀ ਉੱਡ ਕੇ ਲੈ ਕੇ।
ਜਾਲ ਹੀ ਲੈ ਕਿਆ ਏਕਤਾ ਦਾ ਬਲ।
ਏਕਤਾ ਦਾ ਏਕੇ ਵਿੱਚ ਬਲ ਹੈ।
ਜੀ।
ਜਿੰਨਾ ਚਿਰ ਏਕਤਾ ਨਹੀਂ ਹੈ। ਹੁਣ ਅਸੀਂ ਪੁਰਾਣਾ ਥੋੜਾ ਜਿਹਾ ਵੇਖੀਏ, ਜਿੱਦਣ ਦੇਸ਼ ਆਜ਼ਾਦ ਹੋਇਆ ਉਦੋਂ ਇੱਕ ਕੋਈ ਕਮਿਊਨਿਟੀ ਨਹੀਂ ਸੀ, ਕੋਈ ਇੱਕ ਧਰਮ ਨਹੀਂ ਸੀ, ਔਰ ਸਾਡੇ ਨਾਲ ਮੁਸਲਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਸਾਰੇ ਦੇਸ਼ ਨੇ ਇਕੱਠੇ ਹੋ ਕੇ ਤੇ ਹਮਲਾ ਮਾਰਿਆ।
ਜੀ, ਹਾਂ, ਕੋਈ ਇੱਕ
ਤੇ ਨਹੀਂ ਤੇ ਜਿਹੜੇ ਸਦੀਆਂ ਤੋਂ ਆਲ ਵਰਲਡ ਤੇ ਅੰਗਰੇਜ਼ ਸੀ, ਉਹਨਾਂ ਨੂੰ ਇਹ ਨਹੀਂ ਸੀ ਵੀ ਅਸੀਂ ਛੱਡ ਕੇ ਜਾਣਾ, ਪਰ ਉਹਨਾਂ ਨੂੰ ਛੱਡ ਕੇ ਜਾਣਾ ਪਿਆ।
ਬਹੁਤ ਅੱਛਾ।
ਅੱਜ ਅਸੀਂ ਪਾਟੋ ਧਾੜਾ ਤੇ ਦੁਖੀ ਹਾਂ, ਤੇ ਸਾਨੂੰ ਸੁੱਖ ਤਾਂ ਆ ਸਕਦਾ ਜੇ ਅਸੀਂ ਮਤਲਬ ਆਪਣੇ ਵਿੱਚ ਏਕਤਾ ਬਣਾਈਏ।
ਬਿਲਕੁਲ।
ਉਹ ਇੱਕ ਹੋਰ ਮੈਨੂੰ ਯਾਦ ਆ ਗਈ, ਕੋਈ ਬਜ਼ੁਰਗ ਜਾਣ ਲੱਗਾ ਦੁਨੀਆ ਤੋਂ, ਔਰ ਉਹਦੇ ਬੱਚੇ ਉਹਨੂੰ ਕਹਿੰਦੇ, ਬਾਪੂ ਸਾਨੂੰ ਕੁਛ ਦੱਸ ਕੇ ਜਾ।
ਜੀ। ਹਾਂ ਜੀ।
ਤੇ ਉਹ ਅੱਗੋਂ ਕਹਿੰਦਾ, ਪੁੱਤਰ ਇੱਕ ਝਾੜੂ ਲਿਆਓ, ਝਾੜੂ ਲਿਆਓ।
ਹਾਏ।
ਤੇ ਉਹਨਾਂ ਝਾੜੂ ਲਿਆਂਦਾ, ਉਹਨੇ ਕਿਹਾ ਦੋ ਤੀਲਾਂ ਕੱਢੋ ਤੇ ਤੋੜ ਦਿਓ। ਜਦੋਂ ਉਹਨਾਂ ਦੋ ਤੀਲਾਂ ਕੱਢੀਆਂ ਤੇ ਤੋੜ ਦਿੱਤੀਆਂ, ਉਹ ਕਹਿੰਦਾ, ਪੁੱਤਰ ਹੁਣ ਇਹਨੂੰ ਘੁੱਟ ਕੇ ਬੰਨੋ ਤੇ ਸਾਰਿਆਂ ਨੂੰ ਤੋੜੋ ਇਕੱਠੇ।
ਹਾਂ, ਵਾਹ ਵਾਹ।
ਉਹ ਕਹਿੰਦੇ, ਬਾਪੂ ਇਹ ਤੇ ਟੁੱਟਦਾ ਨਹੀਂ। ਕਹਿੰਦਾ, ਬਸ ਪੁੱਤਰ ਇਹੀ ਹੈ ਮੇਰੀ ਤੁਹਾਨੂੰ ਨਸੀਹਤ ਹੈ ਕਿ ਤੁਸੀਂ ਜੇ ਦੁਨੀਆ ਉੱਤੇ, ਜੱਗ ਦੇ ਉੱਤੇ ਏਕਤਾ ਇਕੱਠੇ ਰਹੋਗੇ ਤੇ ਤੁਹਾਨੂੰ ਕੋਈ ਵੀ ਤੋੜ ਨਹੀਂ ਸਕਦਾ।
ਆਹ ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਸਰ, ਤੁਸੀਂ ਵਾਕਈ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ।
ਹਾਂਜੀ।
ਦੋ ਉਦਾਹਰਨਾਂ ਜਿਹੜੀਆਂ ਕਿ ਬਚਪਨ ਤੋਂ ਆਪਾਂ ਸੁਣਦੇ ਆ ਰਹੇ ਹਾਂ, ਤੇ ਦੂਜੀ ਉਹ ਕਬੂਤਰਾਂ ਵਾਲੀ ਉਦਾਹਰਨ ਕਿ ਏਕਤਾ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਜਿਹੜਾ ਜਾਲ ਉਹਨਾਂ ਨੂੰ ਫਸਾਉਣ ਲਈ ਲਾਇਆ ਸੀ, ਉਹਨਾਂ ਨੇ ਜਾਲ ਹੀ ਆਪਣੇ ਨਾਲ ਉਡਾ ਕੇ ਲੈ ਗਏ। ਬਹੁਤ ਵਧੀਆ ਗੱਲ ਕੀਤੀ ਸਰ। ਸੋ ਦੋਸਤੋ, ਹੋਰ ਵੀ ਮੇਰੇ ਬਹੁਤ ਸਾਰੇ ਵੀਰ ਪਹੁੰਚੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।